ਤੇ ਦੇਖੋ ਜੀ, ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਵਿੱਚ ਸ਼ਲਗਮ ਦਾ ਸਾਗ ਬਣਾ ਕੇ ਤਿਆਰ ਕਰਾਂਗੇ। ਇੰਨਾ ਟੇਸਟੀ ਬਣਦਾ ਕਿ ਤੁਸੀਂ ਬਾਰ-ਬਾਰ ਇਸ ਤਰੀਕੇ ਨਾਲ ਬਣਾਓਗੇ। ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਝਟਪਟ ਬਣ ਜੂਗਾ। ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਬਹੁਤ ਹੀ ਘੱਟ ਮਸਾਲਿਆਂ ਦੇ ਨਾਲ ਆਪਾਂ ਇਹਨੂੰ ਤਿਆਰ ਕਰ ਲਾਂਗੇ। ਚਲੋ ਜੀ, ਫਿਰ ਆਪਾਂ ਸ਼ਲਗਮ ਦਾ ਸਾਗ ਬਣਾਉਣਾ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ ਤੇ ਜੇਕਰ ਤੁਹਾਨੂੰ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਸ਼ਲਗਮਾਂ ਦੀ ਕਟਿੰਗ ਕਰ ਲੈਂਦੇ। ਇਹਨਾਂ ਨੂੰ ਚੰਗੇ ਤਰੀਕੇ ਨਾਲ ਧੋ ਲਿਆ ਸੀਗਾ, ਇਹਨਾਂ ਨੂੰ ਆਪਾਂ ਛਿੱਲ ਲਾਂਗੇ।
ਤੇ ਇਸ ਤਰੀਕੇ ਨਾਲ ਜੀ ਸਾਰੇ ਸ਼ਲਗਮ ਹੈ ਜਿਹੜੇ ਆਪਾਂ ਛਿੱਲ ਕੇ ਤਿਆਰ ਕਰ ਲਾਂਗੇ। ਤੇ ਹੁਣ ਜੀ ਆਪਾਂ ਇਹਨਾਂ ਨੂੰ ਛਿੱਲ ਲਿਆ ਤੇ ਹੁਣ ਆਪਾਂ ਇਹਨਾਂ ਦੀਆਂ ਫਾੜੀਆਂ ਕਰ ਲਾਂਗੇ, ਇਸ ਤਰੀਕੇ ਨਾਲ ਕੱਟ ਲਾਂਗੇ। ਇੰਨੇ ਇੰਨੇ ਸਾਈਜ਼ ਦੀਆਂ ਫਾੜੀਆਂ ਕਰਕੇ ਆਪਾਂ ਸਾਰੇ ਸ਼ਲਗਮ ਹੈ ਜਿਹੜੇ ਕੱਟ ਕੇ ਰੱਖ ਲਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਪਾਲਕ ਦੀ ਵੀ ਕਟਿੰਗ ਕਰ ਲਈ ਹੈ। ਤੇ ਇੱਥੇ ਜੀ ਆਪਣੇ ਕੋਲੇ ਹੈਗੀ ਹੈ ਮਿੱਟੀ ਦੀ ਪਤੀਲੀ ਤੇ ਇਹਦੇ ਵਿੱਚ ਪਾਣੀ ਪਾਵਾਂਗੇ ਆਪਾਂ, ਡੇਢ ਕੁ ਗਲਾਸ ਪਾਣੀ ਪਾਵਾਂਗੇ, ਕਿਉਂਕਿ ਜਿਹੜੀ ਇਹ ਸਬਜ਼ੀ ਆਪਾਂ ਬਣਾ ਰਹੇ ਹਾਂ, ਯਾਨੀ ਕਿ ਸਾਗ ਬਣਾ ਰਹੇ ਹਾਂ ਸ਼ਲਗਮ ਤੇ ਪਾਲਕ ਦਾ, ਇਹਦੇ ਵਿੱਚ ਪਹਿਲੇ ਹੀ ਜਿਹੜਾ ਪਾਣੀ ਬਹੁਤ ਮਾਤਰਾ 'ਚ ਹੁੰਦਾ।
ਤੇ ਹੁਣ ਜੀ ਪਤੀਲੀ ਦੇ ਵਿੱਚ ਆਪਾਂ ਸ਼ਲਗਮ ਤੇ ਪਾਲਕ ਹੈ ਜਿਹੜੀ ਐਡ ਕਰ ਦਿਆਂਗੇ। ਤੇ ਹੁਣ ਜੀ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ, ਯਾਨੀ ਕਿ ਅੱਧਾ ਕੁ ਚਮਚ, ਅੱਧਾ ਕੁ ਚਮਚ ਹਲਦੀ ਦਾ ਐਡ ਕਰ ਦਿਆਂਗੇ ਤੇ ਅੱਧੇ ਕੁ ਚਮਚ ਤੋਂ ਥੋੜ੍ਹੀਆਂ ਜਿਹੀ ਘੱਟ ਲਾਲ ਮਿਰਚ ਐਡ ਕਰ ਦਿਆਂਗੇ। ਤੇ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਵੀ ਐਡ ਕਰਾਂਗੇ, ਇਸ ਕਰਕੇ ਸਵਾਦ ਅਨੁਸਾਰ ਮਿਰਚਾਂ ਤੁਸੀਂ ਵੱਧ ਘੱਟ ਐਡ ਕਰ ਲਿਓ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਤੇ ਸਾਗ ਨੂੰ ਢੱਕ ਕੇ ਆਪਾਂ ਪੱਕਣ ਦੇਵਾਂਗੇ।
ਤੇ ਬਿਲਕੁਲ ਜੀ ਇਹ ਤਿਆਰ ਹੋ ਗਿਆ। ਦੇਖੋ, ਸਾਰਾ ਪਾਣੀ ਹੈ ਜਿਹੜਾ ਆਪਾਂ ਇਹਦੇ ਵਿੱਚ ਸੁਕਾਤਾ ਹੈ ਤੇ ਵਧੀਆ ਇਹ ਪਾਲਕ ਵੀ ਤਿਆਰ ਹੋ ਗਈ ਹੈ, ਸ਼ਲਗਮ ਵੀ ਵਧੀਆ ਤਿਆਰ ਹੋ ਗਏ। ਹੁਣ ਆਪਾਂ ਇਹਨੂੰ ਥੱਲੇ ਉਤਾਰ ਲੈਂਦੇ ਹਾਂ ਤੇ ਇਹਨੂੰ ਆਪਾਂ ਲਾਵਾਂਗੇ ਤੜਕਾ। ਚੁੱਲ੍ਹੇ ਤੇ ਰੱਖ ਲਾਂਗੇ ਇੱਕ ਪੈਨ। ਤੇ ਦੇਖੋ ਜੀ, ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਗਿਆ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਜੀ। ਪੈਨ ਦੇ ਵਿੱਚ ਪਾਵਾਂਗੇ ਆਪਾਂ ਤੇਲ ਜਾਂ ਘਿਓ। ਜਦੋਂ ਤੁਸੀਂ ਇਹਨੂੰ ਤੜਕਾ ਲਾਓਗੇ ਨਾ, ਤਾਂ ਘਿਓ ਜਾਂ ਤੇਲ ਜ਼ਿਆਦਾ ਹੀ ਐਡ ਕਰਿਓ, ਬਹੁਤ ਵਧੀਆ ਲੱਗਦਾ ਹੈਗਾ। ਤੇ ਹੁਣ ਜੀ ਜਿਹੜਾ ਆਪਾਂ ਅਦਰਕ ਲਸਣ ਕੁੱਟ ਕੇ ਰੱਖਿਆ ਸੀ, ਉਹ ਪਾਵਾਂਗੇ। ਅਦਰਕ ਲਸਣ ਨੂੰ ਅੱਧਾ ਕੁ ਮਿੰਟ ਭੁੰਨ ਲਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ। ਤੇ ਹੁਣ ਜੀ ਇਹਦੇ ਵਿੱਚ ਪਾ ਦਿਆਂਗੇ ਇਹ ਆਪਾਂ ਸਾਗ। ਤੇ ਹੁਣ ਜੀ ਇਹਨੂੰ ਭੁੰਨ ਲਾਂਗੇ ਆਪਾਂ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਮੈਸ਼ ਕਰ ਦਿਆਂਗੇ। ਜਿੰਨਾ ਵਧੀਆ ਪਾਲਕ ਤੇ ਸ਼ਲਗਮ ਨੂੰ ਆਪਾਂ ਇਸ ਤਰੀਕੇ ਨਾਲ ਮੈਸ਼ ਕਰ ਦਿਆਂਗੇ ਵਧੀਆ, ਓਨਾ ਹੀ ਇਹ ਸਵਾਦ ਲੱਗੂਗਾ। ਤੇ ਜਿੰਨਾ ਵਧੀਆ ਇਹਨੂੰ ਆਪਾਂ ਤੜਕਾ ਲਾ ਕੇ ਜ਼ਿਆਦਾ ਟਾਈਮ ਭੁੰਨ ਕੇ ਤਿਆਰ ਕਰਾਂਗੇ ਨਾ, ਓਨਾ ਹੀ ਵਧੀਆ ਇਹ ਸਵਾਦ ਲੱਗੂਗਾ ਜੀ। ਤੇ ਹੁਣ ਜਿੰਨੇ ਦਿਨ ਇਹ ਬੇਹਾ ਹੋ ਜੂ, ਜਿਵੇਂ ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ ਇਹਨੂੰ ਬਣੇ ਪਏ ਨੂੰ, ਤਾਂ ਓਨਾ ਹੀ ਉਸ ਤੋਂ ਜ਼ਿਆਦਾ ਇਹ ਸਵਾਦ ਲੱਗੂਗਾ। ਸੋ ਇਸ ਤਰੀਕੇ ਨਾਲ ਇਹਨੂੰ ਆਪਾਂ ਤੜਕਾ ਲਾ ਲਿਆ, ਬਸ ਇੱਕ ਡੇਢ ਮਿੰਟ ਹੋਰ ਭੁੰਨ ਲਾਂਗੇ। ਤੇ ਹੁਣ ਜੀ ਇਹ ਬਿਲਕੁਲ ਤਿਆਰ ਹੋ ਗਿਆ ਤੇ ਉੱਪਰੋਂ ਪਾ ਦਿਆਂਗੇ ਆਪਾਂ ਹਰਾ ਧਨੀਆ। ਤੁਸੀਂ ਇਹਨੂੰ ਚੌਲਾਂ ਦੇ ਨਾਲ ਖਾ ਸਕਦੇ ਹੋ, ਰੋਟੀ ਦੇ ਨਾਲ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦਾ। ਸ਼ਲਗਮ ਦਾ ਸਾਗ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ ਹੈ। ਤੇ ਹੁਣ ਗਰਮਾ ਗਰਮ ਆਪਾਂ ਰੋਟੀ ਵੀ ਬਣਾ ਲੈਂਦੇ ਹਾਂ, ਫਿਰ ਆਪਾਂ ਇਹਨੂੰ ਸਰਵ ਕਰਦੇ ਹਾਂ।
ਖਾ ਕੇ ਦੱਸ ਕਿਵੇਂ ਬਣਿਆ, ਠੀਕ ਹੈ? ਹਰਪ ਨੂੰ ਬਣਾਤਾ ਜੀ ਪਰੌਂਠਾ ਤੇ ਸਾਰੀਆਂ ਰੋਟੀਆਂ ਇੱਧਰ ਆਪਾਂ ਬਣਾ ਲੈਂਦੇ ਆ ਗਰਮ ਗਰਮ। ਸੋ ਤੁਸੀਂ ਵੀ ਇਹ ਸਾਗ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।